ਵਿਹਲੇ ਕਰ ਦਿੱਤੇ ਨੇ, ਭਗੌੜੇ ਨੇ ਉੱਥੋਂ ਦੇ, ਬਹੁਤ ਲੁੱਟਿਆ ਦੋਵਾਂ ਹੱਥਾਂ ਦੇ ਨਾਲ ਇਹਨਾਂ ਨੇ ਉੱਥੇ। ਹੁਣ ਪੰਜਾਬ ਅੰਦਰ ਸਾਰੇ ਲੁਟੇਰੇ ਪਹੁੰਚ ਗਏ ਔਰ ਦੋਵਾਂ ਹੱਥਾਂ ਨਾਲ ਪੰਜਾਬ ਨੂੰ ਲੁੱਟ ਰਹੇ ਨੇ। ਮੈਨੂੰ ਹੈਰਾਨਗੀ ਇਸ ਗੱਲ ਦੀ ਆ ਕਿ ਸਾਡੀ ਬਹਾਦਰ ਕੌਮ ਜਿਸ ਨੇ ਐਸੇ ਲੁਟੇਰਿਆਂ ਨੂੰ ਪਹਿਲਾਂ ਭਜਾਇਆ ਸੀ, ਇਹਨਾਂ ਨੂੰ ਉਹਦਾ ਇਤਿਹਾਸ ਨਹੀਂ ਪੜ੍ਹਿਆ। ਇਹ ਅਜੇ ਵੀ ਭੁਲੇਖੇ ਹੀ ਤੁਰੇ ਫਿਰਦੇ, ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਨਾਲ ਅੱਗੇ ਆਉਣ ਵਾਲੇ ਸਮੇਂ 'ਚ ਕੀ ਹੋਣ ਵਾਲਾ ਏ। ਇਹ ਸੋਚ ਰਹੇ ਨੇ ਕਿ ਦਿੱਲੀ 'ਚੋਂ ਲੁਟੇਰੇ ਲੁੱਟਿਆ ਨਹੀਂ ਜਾ ਸਕਦਾ, ਸਾਰੇ ਹੀ ਪਹੁੰਚ ਗਏ ਨੇ। ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਖੁਦ ਤੇ ਪਹੁੰਚੇ ਪਹੁੰਚੇ ਨਾਲ ਚਮਚੇ ਕੜਛੀਆਂ ਵੀ ਲੈ ਕੇ ਆਏ ਨੇ। ਵਿੱਚ ਹੀ ਵੈਭਵ ਜੀ ਨਿਕਲ ਆਉਂਦੇ ਨੇ, ਇੱਥੋਂ ਨਾਇਰ ਜੀ ਨਿਕਲ ਆਉਂਦੇ ਨੇ, ਇੱਥੋਂ ਪਾਇਰ ਜੀ ਨਿਕਲ ਆਉਂਦੇ ਨੇ, ਇੱਥੋਂ ਟਾਇਰ ਜੀ ਨਿਕਲ ਆਉਂਦੇ ਨੇ। ਔਰ ਇੰਨਾ ਸ਼ੌਂਕ ਚੜ੍ਹ ਗਿਆ ਜਹਾਜ਼ਾਂ ਦਾ, ਜਹਾਜ਼ਾਂ 'ਚ ਘੁੰਮਣ ਫਿਰਨ ਦਾ। ਸਾਰਾ ਦਿਨ ਪੰਜਾਬ ਸਰਕਾਰ ਦੇ ਜਹਾਜ਼ ਦਿੱਲੀ ਤੋਂ ਕਿਰਾਏ ਤੇ ਕੀਤੇ ਜਾਂਦੇ ਨੇ ਲੁਧਿਆਣੇ ਜਾਣ ਵਾਸਤੇ। ਪਹਿਲਾਂ ਲੁਧਿਆਣੇ ਤੋਂ ਜਾਣ ਵਾਸਤੇ ਦਿੱਲੀ ਤੋਂ ਜਹਾਜ਼ ਅੰਮ੍ਰਿਤਸਰ ਆਉਂਦਾ ਏ, ਫਿਰ ਕੇਜਰੀਵਾਲ ਜੀ ਨੂੰ ਬਿਠਾਉਂਦਾ ਏ, ਕਦੀ ਵੈਭਵ ਜੀ ਨੂੰ ਬਿਠਾਉਂਦਾ ਏ, ਕਦੀ ਸਿਸੋਦੀਆ ਜੀ ਨੂੰ ਬਿਠਾਉਂਦਾ ਏ, ਫਿਰ ਕਦੀ ਬਠਿੰਡੇ ਲਿਜਾਂਦਾ ਏ, ਕਦੀ ਲੁਧਿਆਣੇ ਲਿਜਾਂਦਾ। ਹੋਰ ਤੇ ਹੋਰ ਹਾਰੇ ਹੋਏ ਉਪ ਮੁੱਖ ਮੰਤਰੀ ਜਿਹੜੇ ਐਮਐਲਏ ਵੀ ਨਹੀਂ ਹੈਗੇ, ਐਮਪੀ ਵੀ ਨਹੀਂ ਹੈਗੇ, ਹੋਰ ਤੇ ਛੱਡੋ ਕਮੇਟੀ ਦੇ ਮੈਂਬਰ ਵੀ ਨਹੀਂ ਹੈਗੇ, ਉਹ ਕੈਬਨਿਟ ਦੀਆਂ ਬੈਠਕਾਂ 'ਚ ਮੁੱਖ ਮੰਤਰੀ ਵਾਲੀ ਕੁਰਸੀ ਤੇ ਬੈਠ ਕੇ ਫੈਸਲੇ ਲੈ ਰਹੇ ਆ। ਤੁਸੀਂ ਉਹ ਫੋਟੋਆਂ ਦੇਖੀਆਂ, ਮੈਂ ਟਵੀਟ ਵੀ ਕੀਤੀਆਂ ਸੀ। ਇਹ ਹਾਲਾਤ ਬਣਾ ਦਿੱਤਾ ਏ ਇਹਨਾਂ ਨੇ। ਦਿੱਲੀ ਨੂੰ ਉਜਾੜਤਾ ਸੀ, ਦਿੱਲੀ ਬਰਬਾਦ ਕਰਕੇ ਆਏ ਨੇ, ਦਿੱਲੀ ਨੂੰ ਤਹਿਸ ਨਹਿਸ ਕਰਕੇ ਆਏ ਨੇ ਔਰ ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਧੱਕਣ ਦੀ ਕੋਸ਼ਿਸ਼ ਕਰ ਰਹੇ ਨੇ।
ਉਹ ਕਹਿੰਦੇ ਸਾਡਾ ਪੰਜਾਬ ਨਾਲ ਪਿਆਰ ਬਹੁਤ ਹੈ, ਅਸੀਂ ਆਪਣਾ
ਹਾਂ ਹਾਂ, ਪੈਸੇ ਨਾਲ ਪਿਆਰ ਆ ਨਾ ਉਹਨਾਂ ਦਾ।
ਪਿਛਲੇ ਦਿਨਾਂ 'ਚ ਵੀ ਕੁਝ ਕੁਝ ਅਪਾਇੰਟਮੈਂਟਸ ਹੋਈਆਂ।
ਰਾਈਟ you are. ਉਹ ਪੰਜਾਬ ਨੂੰ ਪੈਸਾ ਹੀ ਸਮਝਦੇ ਪਏ, ਜਿਵੇਂ ਅਬਦਾਲੀ ਦਾ ਸੀਗਾ, ਜਿਵੇਂ ਔਰੰਗਜ਼ੇਬ ਦਾ ਬੜਾ ਪਿਆਰ ਸੀਗਾ ਲੁੱਟਣ ਵਾਸਤੇ।
ਸਿਰਸਾ ਜੀ, ਪਿਛਲੇ ਦਿਨਾਂ 'ਚ ਸਿਰਸਾ ਜੀ ਜਿਹੜੀਆਂ ਅਪਾਇੰਟਮੈਂਟਸ ਹੋਈਆਂ ਨੇ, ਜਿਹੜੀਆਂ ਅਹ, ਹੇਠਲੇ ਪੱਧਰ ਦੀਆਂ ਅਪਾਇੰਟਮੈਂਟਸ ਵੀ ਨੇ, ਉਹਦੇ ਵਿੱਚ ਵੀ ਆਊਟ ਆਫ ਪੰਜਾਬ।
ਸਿਰਸਾ ਜੀ, ਤੁਸੀਂ ਸਿੱਖੀ ਦੀ ਗੱਲ ਕਰ ਰਹੇ ਜੇ।
ਹੇਠਲੇ ਉਤਲੇ ਕੋਈ ਨਹੀਂ, ਸਾਰੀਆਂ ਹੀ ਆਊਟਸਾਈਡ ਪੰਜਾਬ ਨੂੰ ਦਿੱਤੀਆਂ ਗਈਆਂ ਨੇ, ਕਿਉਂਕਿ ਉਹ ਸਿੱਖਾਂ ਤੇ ਵਿਸ਼ਵਾਸ ਨਹੀਂ ਕਰਦੇ ਕੇਜਰੀਵਾਲ ਜੀ। ਉਹਨਾਂ ਸਿੱਖ ਮੰਤਰੀ ਨਹੀਂ ਬਣਾਇਆ ਸੀਗਾ ਜਿਹੜਾ ਉਹਦੇ ਅਧਿਕਾਰ ਸੀ। ਇਹਨਾਂ ਦਾ ਵੱਸ ਚੱਲੇ ਤਾਂ ਸਾਰੇ ਹੀ ਪੰਜਾਬ ਦੇ ਸਿੱਖ ਮੰਤਰੀ ਵੀ ਹਟਾ ਦੇਣ, ਇਹਨਾਂ ਦਾ ਵੱਸ ਨਹੀਂ ਚੱਲਦਾ। ਇਸ ਕਰਕੇ ਇਹਨਾਂ ਨੇ ਸਾਰੀ ਜਿੰਨੀ ਅਪਾਇੰਟਮੈਂਟ ਆ ਉਹ ਸਾਰੀ ਨਾਨ ਪੰਜਾਬੀ ਆ, ਬਾਹਰੋਂ ਲਿਆ ਲਿਆ ਕੇ ਸਾਰੇ ਭਰਤੀ ਕੀਤੇ, ਇੱਕ ਵੀ ਪੰਜਾਬੀ ਨੂੰ ਭਰਤੀ ਨਹੀਂ ਕੀਤਾ।
ਸਿਰਸਾ ਜੀ, ਇੱਕ ਪੰਜਾਬ ਦੇ ਵਿੱਚ,
ਮੰਤਰੀ ਦੇ ਪੀਏ ਜਿਹੜੇ ਨੇ ਉਹ ਗੈਰ ਪੰਜਾਬੀ ਲੱਗ ਰਹੇ ਨੇ ਕਿਉਂਕਿ।
ਅਰੇ ਬਈ, ਮੈਂ ਕਹਿ ਰਿਹਾ ਮੰਤਰੀ ਗੈਰ ਪੰਜਾਬੀ ਲਾਉਣ ਨੂੰ ਫਿਰਦੇ ਆ, ਤੁਸੀਂ ਪੀਏ ਨੂੰ ਰੋਂਦੇ ਪਏ ਜੇ। ਆ ਤੁਹਾਡੇ ਮਾਈਕ ਵੀ ਖੋਹ ਲੈਣੇ ਥੋੜੇ ਦਿਨਾਂ ਚ ਉਹਨਾਂ ਨੇ, ਇੱਥੇ ਵੀ ਤੁਹਾਡੇ ਟੀਵੀਆਂ ਦੇ ਅੱਗੇ ਵੀ ਸਾਰੇ ਉਹੀ ਖੜੇ ਹੋਣੇ ਆ।
ਸਿਰਸਾ ਜੀ, ਜਿਵੇਂ ਗਿਆਰਾਂ ਸਾਲ ਦਾ ਤੁਸੀਂ ਜ਼ਿਕਰ ਕੀਤਾ, ਅਹ, ਬਹੁਤ ਤੁਸੀਂ ਗਿਣਾਇਆ, ਜਿਵੇਂ ਅਹ, ਅਹ, ਸਿੱਖਾਂ ਦੇ ਲਈ ਜਾਂ ਪੰਜਾਬ ਦੇ ਲਈ ਬਹੁਤ ਕੁਝ ਮੋਦੀ ਸਾਹਿਬ ਨੇ ਕੀਤਾ, ਬਟ ਬੀਜੇਪੀ ਅਜੇ ਵੀ ਪੰਜਾਬ ਦੇ ਵਿੱਚ ਅਹ, ਉਸ ਲੈਵਲ ਤੇ ਨਹੀਂ ਪਹੁੰਚ ਪਾਈ, ਤਾਂ ਗ- ਅੱਗੇ ਕੀ ਪਲੈਨਿੰਗ ਹੈ?
ਦੇਖੋ, ਦੋ ਚੀਜ਼ਾਂ ਅਲੱਗ-ਅਲੱਗ ਹੁੰਦੀਆਂ ਨੇ।
ਜੀ।
ਰਾਜਸਿਕ ਤਾਕਤ ਲੈਣੀ ਅਲੱਗ ਚੀਜ਼ ਹੁੰਦੀ ਆ ਔਰ ਸਮਾਜ ਤੇ ਕੰਮ ਕਰਨਾ।
ਜੀ ਸਰ।
ਜੇ ਕਿਤੇ ਸਾਨੂੰ ਵੋਟਾਂ ਨਹੀਂ ਮਿਲਦੀਆਂ ਨੇ, ਮਤਲਬ ਇਹ ਥੋੜ੍ਹਾ ਕਿ ਹੁਣ ਕੰਮ ਨਹੀਂ ਕਰਾਂਗੇ।
ਜੀ।
ਅਸੀਂ ਆਪਣਾ ਕੰਮ ਕਰਾਂਗੇ। ਪੰਜਾਬ ਦੇ ਲੋਕ ਸੂਝਵਾਨ ਨੇ, ਜਦੋਂ ਉਹਨਾਂ ਨੂੰ ਲੱਗੇਗਾ, ਉਹਨਾਂ ਨੇ ਬੜੇ ਐਕਸਪੈਰੀਮੈਂਟ ਕੀਤੇ ਨੇ, ਕੋਈ ਮਾੜੀ ਗੱਲ ਨਹੀਂ। ਆਮ ਆਦਮੀ ਦਾ ਵੀ ਐਕਸਪੈਰੀਮੈਂਟ ਕੀਤਾ।
ਜੀ।
ਮੈਨੂੰ ਯਕੀਨ ਆ ਕਿ ਜਦੋਂ ਉਹਨਾਂ ਬਾਕੀ ਸਭ ਦੇ ਐਕਸਪੈਰੀਮੈਂਟ ਕੀਤੇ ਨੇ ਤੇ ਇੱਕ ਕਾਮਯਾਬ ਐਕਸਪੈਰੀਮੈਂਟ ਜਿਹੜਾ ਯੂਪੀ ਨੇ ਕੀਤਾ, ਬਾਰ-ਬਾਰ ਕਰ ਰਿਹਾ।
ਜਿਹੜਾ ਗੁਜਰਾਤ ਨੇ ਕੀਤਾ ਹੈ, ਛੇਵੀਂ ਵਾਰ ਕਰ ਚੁੱਕਿਆ। ਛੱਤੀਸਗੜ੍ਹ ਨੇ ਕੀਤਾ, ਬਾਰ-ਬਾਰ ਕਰ ਰਿਹਾ। ਮੱਧ ਪ੍ਰਦੇਸ਼ ਨੇ ਕੀਤਾ, ਪੰਜਵੀਂ ਵਾਰ ਕਰ ਚੁੱਕਿਆ। ਹਰਿਆਣੇ ਨੇ ਕੀਤਾ ਹੈ, ਤੀਜੀ ਵਾਰ ਕਰ ਚੁੱਕਿਆ। ਐਸਾ ਐਕਸਪੈਰੀਮੈਂਟ ਜਿਹੜਾ ਇੱਕ ਵਾਰ ਕਰਦਾ ਹੈ, ਬਾਰ-ਬਾਰ ਉਹਦੀ ਸਰਕਾਰ ਬਣਾਉਂਦਾ ਹੈ, ਕਿਉਂਕਿ ਉੱਥੇ ਡਿਵੈਲਪਮੈਂਟ ਦੀਆਂ ਲੀਹਾਂ ਲੱਗ ਜਾਂਦੀਆਂ ਨੇ। ਹਰਿਆਣਾ ਤੁਹਾਡਾ ਨਾਲ ਦਾ ਸੂਬਾ ਹੈ, ਤੁਸੀਂ ਦੇਖੋ ਕਿੰਨਾ ਤਰੱਕੀ ਕਰ ਗਿਆ, ਔਰ ਪੰਜਾਬ ਇਹਨਾਂ ਲੋਕਾਂ ਦੀਆਂ ਕਰਕੇ, ਇਹਨਾਂ ਦੀਆਂ ਪਾਲਿਸੀਆਂ ਔਰ ਨੀਤੀਆਂ ਕਰਕੇ ਕਿੰਨਾ ਪਿਛੜ ਗਿਆ। ਇਸ ਕਰਕੇ ਮੈਨੂੰ ਯਕੀਨ ਆ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਪੰਜਾਬ ਦੇ ਲੋਕ ਜ਼ਰੂਰ ਇਸ ਗੱਲ ਤੇ ਚਿੰਤਾ ਕਰਨਗੇ।
ਤੁਸੀਂ ਕਿਹਾ।